ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਲੁਧਿਆਣਾ ਜਿਮਨੀ ਚੋਣ ਦੇ ਲਈ ਕਾਂਗਰਸ ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਆਖਿਰਕਾਰ ਕਾਂਗਰਸ ਨੇ ਕਿਸ ਨੂੰ ਆਪਣੀ ਟਿਕਟ ਦਿੱਤੀ ਹੈ, ਕਿਸ ਨੂੰ ਉਮੀਦਵਾਰ ਐਲਾਨਿਆ ਹੈ ਤੇ ਜਿਸ ਤੋਂ ਬਾਅਦ ਪੰਜਾਬ ਕਾਂਗਰਸ ਦਾ ਕਲੇਸ਼ ਵੀ ਖੁੱਲਣ ਲੱਗਿਆ। ਸਾਰੀ ਕਹਾਣੀ ਦੱਸਦੇ ਹਾਂ ਕਿ ਆਖਿਰਕਾਰ ਕਲੇਸ਼ ਕੀ ਹੈ ਤੇ ਕਿਹੜੇ ਬੰਦੇ ਦੀ ਲਾਟਰੀ ਨਿਕਲੀ ਹੈ ਟਿਕਟ ਵਾਲੀ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਹੋਣ ਵਾਲੀ ਜਿਮਨੀ ਚੋਣ ਦੇ ਲਈ ਸਾਰੇ ਜਾਣੇ ਇੱਕ ਲਗਭਗ ਤਿਆਰੀਆਂ ਖਿੱਚ ਰਹੇ ਨੇ। ਆਮ ਆਦਮੀ ਪਾਰਟੀ ਨੇ ਵੀ ਉਮੀਦਵਾਰ ਸੰਜੀਵ ਅਰੋੜਾ ਨੂੰ ਐਲਾਨਿਆ ਹੈ। ਉੱਥੇ ਹੋਰ ਤਰ੍ਹਾਂ ਦੀ ਪੋਲਿਟਿਕਸ ਹੈ। ਆਮ ਆਦਮੀ ਪਾਰਟੀ ਪੱਬਾ ਭਾਰ ਹੈ ਕਿ ਕਿਵੇਂ ਨਾ ਕਿਵੇਂ ਸੰਜੀਵ ਅਰੋੜਾ ਜਿੱਤ ਜਾਣ ਤੇ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਰਾਜ ਸਭਾ ਦੀਆਂ ਪੌੜੀਆਂ ਚੜ੍ਹ ਜਾਣ। ਪਰ ਕਾਂਗਰਸ ਵੀ ਹੁਣ ਪਿੱਛੇ ਨਹੀਂ ਰਹੀ। ਕਾਂਗਰਸ ਦੇ ਉੱਤੇ ਲਗਾਤਾਰ ਕਾਂਗਰਸ ਹਾਈ ਕਮਾਂਡ ਦੇ ਉੱਤੇ ਜਿਹੜਾ ਆਸ਼ੂ ਧੜਾ ਕਹਿ ਲਈਏ, ਜਿਹਦੇ ਵਿੱਚ ਰਾਣਾ ਗੁਰਜੀਤ, ਪ੍ਰਗਟ ਸਿੰਘ ਜਾਂ ਜਿੰਨੇ ਵੀ ਲੋਕ ਨੇ, ਇਹ ਦਬਾਅ ਦੀ ਰਾਜਨੀਤੀ ਦੇ ਅੰਦਰ ਸੀ, ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਕਿ ਟਿਕਟ ਐਲਾਨੀ ਜਾਵੇ। ਆਖਿਰਕਾਰ ਭਾਰਤ ਭੂਸ਼ਣ ਆਸ਼ੂ ਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਬਣਾਇਆ ਆ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਹੋਣਗੇ। ਭਾਰਤ ਭੂਸ਼ਣ ਆਸ਼ੂ ਇਸ ਹਲਕੇ ਦੀ ਦੋ ਵਾਰ ਨੁਮਾਇੰਦਗੀ ਕਰ ਚੁੱਕੇ ਆ, 2012 ਤੇ 2017 ਦੇ ਵਿੱਚ ਬਹੁਤ ਵੱਡੀਆਂ ਵੋਟਾਂ ਦੇ ਨਾਲ ਜਿੱਤਦੇ ਰਹੇ। ਪਿਛਲੀ ਵਾਰ 6 ਤੋਂ 7000 ਵੋਟ ਦੇ ਦਰਮਿਆਨ ਦਰਮਿਆਨ ਆਸ਼ੂ ਹਾਰ ਗਏ। ਇਹ ਗੱਲ ਕੰਧ ਤੇ ਲਿਖੀ ਗਈ ਸੀ ਕਿ ਇਸ ਹਲਕੇ ਤੋਂ ਜੇ ਟਿਕਟ ਦਿੱਤੀ ਜਾਵੇਗੀ ਤਾਂ ਆਸ਼ੂ ਨੂੰ ਦਿੱਤੀ ਜਾਵੇਗੀ, ਪਰ ਵਿੱਚ ਜਾ ਕੇ ਚੀਜ਼ਾਂ ਡਾਵਾਂਡੋਲ ਹੋ ਗਈਆਂ। ਵੜਿੰਗ ਧੜਾ ਜਾਂ ਰਾਜਾ ਵੜਿੰਗ ਵਾਲਾ ਧੜਾ, ਜਿਹਦੇ ਨਾਲ ਅੱਜ ਕੱਲ੍ਹ ਸਪੋਰਟ ਦੇ ਉੱਤੇ ਪ੍ਰਤਾਪ ਬਾਜਵਾ ਵੀ ਦੱਸੇ ਜਾਂਦੇ ਆ, ਸੁੱਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਵੀ ਦੱਸੇ ਜਾਂਦੇ ਆ ਤੇ ਬਾਕੀ ਜਿੰਨੇ ਲੋਕ ਨੇ ਉਹ ਸਾਰੇ ਦੱਸੇ ਜਾਂਦੇ ਆ। ਇਸ ਧੜੇ ਦਾ ਜ਼ੋਰ ਸੀ ਕਿ ਕਿਸੇ ਹੋਰ ਨੂੰ ਟਿਕਟ ਦਵਾਈ ਜਾਵੇ। ਇਹ ਵੀ ਚਰਚਾ ਸੀ ਕਿ ਬੈਂਸ ਭਰਾਵਾਂ ਦੇ ਧੜੇ ਚੋਂ ਕਿਸੇ ਨੂੰ ਟਿਕਟ ਦਵਾ ਦਿੱਤੀ ਜਾਵੇ ਜਾਂ ਉਹਨਾਂ ਦੇ ਕਿਸੇ ਸਮਰਥਕ ਨੂੰ ਟਿਕਟ ਦਵਾ ਦਿੱਤੀ ਜਾਵੇ। ਪਰ ਜਿਸ ਪ੍ਰਕਾਰ ਆਸ਼ੂ ਹੋਰਾਂ ਨੇ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕੀਤਾ, ਉਸ ਤੋਂ ਬਾਅਦ ਕਿਸੇ ਦੀ ਕੋਈ ਨਹੀਂ ਚੱਲੀ। ਪਰ ਇਹ ਗੱਲ ਜ਼ਰੂਰ ਹੈ ਕਿ ਰਾਜਾ ਵੜਿੰਗ ਔਖੇ ਨੇ। ਪੰਜਾਬ ਦੇ ਅੰਦਰ ਇੱਕੋ ਇੱਕ ਜਿਮਨੀ ਚੋਣ ਹੋਣੀ ਹੋਵੇ, ਉਹਦਾ ਉਮੀਦਵਾਰ ਹਾਈ ਕਮਾਂਡ ਐਲਾਨੇ ਤੇ ਪੰਜਾਬ ਕਾਂਗਰਸ ਦੇ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਆ, ਸਮਾਜਿਕ ਰਾਬਤੇ ਦੀਆਂ ਵੈਬਸਾਈਟਾਂ ਦੇ ਖਾਤੇ ਜਿਹੜੇ ਆ, ਉਹ ਸੁੰਨੇ ਪਏ ਰਹਿਣ, ਇਹ ਤਾਂ ਨਹੀਂ ਕੋਈ ਗੱਲ ਹਜ਼ਮ ਹੁੰਦੀ। ਇਹ ਕਿਸੇ ਵੀ ਤਰ੍ਹਾਂ ਨਾਲ ਗੱਲ ਪਚਦੀ ਨਹੀਂ ਕਿ ਉਮੀਦਵਾਰ ਐਲਾਨਿਆ ਜਾਵੇ ਤੇ ਉਹਦੀ ਜਾਣਕਾਰੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਨਾ ਪਾਈ ਜਾਵੇ। ਇਸ ਤੋਂ ਸਾਫ਼ ਹੈ ਪੰਜਾਬ ਕਾਂਗਰਸ ਦੇ ਆਏ ਤਾਂ ਭਾਰਤ ਭੂਸ਼ਣ ਆਸ਼ੂ ਨੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਚੀਜ਼ਾਂ ਨੂੰ ਸਾਂਝਾ ਕੀਤਾ ਹੀ ਹੈ।
ਇੱਕ ਜੇ ਰਾਜਾ ਵੜਿੰਗ ਦੇ ਛਿੱਕ ਵੀ ਲੈਣ ਨਾ, ਜੇ ਛਿੱਕ ਵੀ ਲੈਣ ਰਾਜਾ ਵੜਿੰਗ ਜਾਂ ਉਹਨਾਂ ਦੇ ਕਰੀਬੀ ਲੋਕ ਛਿੱਕ ਵੀ ਲੈਣ, ਉਹਨਾਂ ਨੂੰ ਕਿਤੇ ਤੁਰੇ ਜਾਂਦੇ ਨੂੰ ਖੰਘ ਵੀ ਆ ਜੇ, ਉਹ ਵੀ ਸੋਸ਼ਲ ਮੀਡੀਆ ਜਿਹੜਾ ਪੰਜਾਬ ਕਾਂਗਰਸ ਦਾ ਉੱਤੇ ਪੈਂਦੀ ਆ। ਐਡਾ ਵੱਡਾ ਐਲਾਨ ਹੋਵੇ, ਉਮੀਦਵਾਰ ਦਾ ਐਲਾਨ ਹੋਇਆ ਹੋਵੇ ਤੇ ਭਾਰਤ ਭੂਸ਼ਣ ਆਸ਼ੂ ਵਰਗਾ ਵੱਡਾ ਤੇ ਵਰਕਿੰਗ ਪ੍ਰੈਜ਼ੀਡੈਂਟ, ਮੈਂ ਤਾਂ ਦੱਸਣਾ ਭੁੱਲ ਚੱਲਿਆ ਸੀ, ਵਰਕਿੰਗ ਪ੍ਰੈਜ਼ੀਡੈਂਟ ਨੇ ਰਾਜਾ ਵੜਿੰਗ ਤੋਂ ਬਾਅਦ ਦੂਜੀ ਨੰਬਰ ਹੈ ਜਿਹੜਾ ਉਹਨਾਂ ਦਾ, ਜਿਹੜਾ ਜਥੇਬੰਦਕ ਢਾਂਚਾ ਉਹਦੇ ਅੰਦਰ, ਜਿਹੜਾ ਆਰਗੇਨਾਈਜੇਸ਼ਨ ਦੇ ਅੰਦਰ ਦੂਜਾ ਨੰਬਰ ਹੈ, ਵਰਕਿੰਗ ਪ੍ਰੈਜ਼ੀਡੈਂਟ ਨੇ ਰਾਜਾ ਵੜਿੰਗ ਦੀ ਗੈਰ ਹਾਜ਼ਰੀ 'ਚ ਉਹ ਪ੍ਰਧਾਨ ਨੇਗੇ ਪੰਜਾਬ ਕਾਂਗਰਸ ਦੇ। ਇਹ ਨਾ ਹੋਵੇ, ਹੁਣ ਜੇ ਤੱਕ ਤਾਂ ਨਹੀਂ ਹੋਇਆ, ਬਾਅਦ 'ਚ ਜੋ ਸਾਡੀਆਂ ਖਬਰਾਂ ਖੁਬਰਾਂ ਚੱਲਣ ਤੋਂ ਬਾਅਦ ਹੋ ਜਾਵੇ ਤਾਂ ਕੀ ਕਹਿਣਾ। ਚਰਚਾ ਇਹ ਹੈ ਕਿ ਜੇ ਆਸ਼ੂ ਨੇ ਜਿੱਤਣੀ ਹੈ ਸੀਟ ਜਾਂ ਚੰਗਾ ਪ੍ਰਦਰਸ਼ਨ ਕਰਨਾ, ਘੱਟੋ ਘੱਟ ਚਲੋ ਜਿੱਤਣੀ ਨਹੀਂ ਤਾਂ ਵਧੀਆ ਮਾਰਜਨ ਨਾਲ ਵੋਟਾਂ ਲੈ ਕੇ ਜਾਣੀਆਂ ਨੇ, ਤਾਂ ਵੜਿੰਗ ਦੇ ਨਾਲ ਸੁਲ੍ਹਾ ਸਫਾਈ ਕਰਨ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਹੈ ਨੇ। ਵੜਿੰਗ ਧੜਾ ਨਹੀਂ ਚਾਹੁੰਦਾ ਕਿ ਭਾਰਤ ਭੂਸ਼ਣ ਆਸ਼ੂ ਜਿੱਤੇ, ਇਹ ਗੱਲ ਇੱਕ ਨਹੀਂ ਕਈ ਵਾਰ ਸਪਸ਼ਟ ਹੋ ਚੁੱਕੀ ਹੈ। ਭਾਰਤ ਭੂਸ਼ਣ ਆਸ਼ੂ ਦੇ ਨਾਲ ਰਾਜਾ ਵੜਿੰਗ ਦੀ ਨਾਰਾਜ਼ਗੀ ਇਹ ਹੈ ਕਿ ਉਹਨਾਂ ਨੇ ਲੋਕ ਸਭਾ ਚੋਣਾਂ 'ਚ ਉਹਨਾਂ ਦਾ ਖੁੱਲ੍ਹ ਕੇ ਸਾਥ ਨਹੀਂ ਦਿੱਤਾ। ਕਾਂਗਰਸ ਦੇ ਵਿੱਚ ਕਈ ਕਲੇਸ਼ ਨੇ, ਇਹ ਜਿਮਨੀ ਚੋਣ ਇਹਨਾਂ ਕਲੇਸ਼ਾਂ ਦੇ ਉੱਤੋਂ ਹੋਰ ਪਰਦਾ ਚੁੱਕੇਗੀ। ਇਸ ਬਾਰੇ ਮੈਂ ਖਬਰ ਇਕੱਠੀ ਕਰ ਰਿਹਾ, ਇੱਕ ਅੱਧੇ ਦਿਨ 'ਚ ਉਹ ਖਬਰ ਵੀ ਤੁਹਾਡੇ ਤੱਕ ਸਾਂਝੀ ਕਰਾਂਗੇ ਕਿ ਕੌਣ ਕਿੱਧਰ ਡੋਰੇ ਸਿੱਟ ਰਿਹਾ, ਕੌਣ ਕਿੱਧਰ ਡੋਰੇ ਸਿੱਟ ਰਿਹਾ, ਆਖਰਕਾਰ ਕਾਂਗਰਸ ਦੇ ਅੰਦਰ ਕੀ ਘਮਸਾਨ ਚੱਲ ਰਿਹਾ, ਇਹਦੇ ਬਾਰੇ ਸਾਰੀ ਕਹਾਣੀ ਤੁਹਾਨੂੰ ਸਾਰਾ ਵਰਤਾਂਤ ਖੋਲ੍ਹ ਕੇ ਦੱਸਾਂਗੇ। ਫਿਲਹਾਲ ਭਾਰਤ ਭੂਸ਼ਣ ਆਸ਼ੂ ਸੰਜੀਵ ਅਰੋੜਾ 'ਚ ਮੁਕਾਬਲਾ ਤੈਅ ਹੋ ਗਿਆ। ਭਾਰਤੀ ਜਨਤਾ ਪਾਰਟੀ ਨੇ ਕਿਹਾ ਜਾਂਦਾ ਕਿ ਤਿੰਨ ਨਾਂ ਜਿਹੜੇ ਨੇ ਉਹ ਭੇਜੇ ਨੇਗੇ, ਜਿਸ 'ਚ ਜੀਵਨ ਗੁਪਤਾ ਹੋਰਾਂ ਦਾ ਨਾਂ ਦੱਸਿਆ ਜਾਂਦਾ, ਅਸ਼ੋਕ ਮਿੱਤਲ ਹੋਰਾਂ ਦਾ ਨਾਂ ਦੱਸਿਆ ਜਾਂਦਾ ਤੇ ਡੀਐਸਪੀ ਸਾਬਕਾ ਬਲਵਿੰਦਰ ਸਿੱਖ ਹੋਰਾਂ ਦਾ ਨਾਂ ਦੱਸਿਆ ਜਾਂਦਾ ਹੈ। ਤੇ ਅਕਾਲੀ ਦਲ ਵੱਲੋਂ ਕਿਹਾ ਜਾਂਦਾ ਕਿ ਮਹੇਸ਼ਇੰਦਰ ਗਰੇਵਾਲ ਦੇ ਸੁਪੁੱਤਰ ਨੇ ਜਿਹੜੇ, ਉਹਨਾਂ ਤੇ ਦਾਅ ਖੇਡਿਆ ਜਾ ਸਕਦਾ। ਫਿਲਹਾਲ ਦੋ ਮੇਜਰ ਪਾਰਟੀਆਂ, ਜਾਣੀ ਕਿ ਇੱਕ ਸੱਤਾ ਧਿਰ ਤੇ ਵਿਰੋਧੀ ਧਿਰ ਦੇ ਉਮੀਦਵਾਰ ਤੈਅ ਹੋ ਚੁੱਕੇ ਨੇ।